ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਸੰਗਾਲਾ। ਸੋ ਰਾਜਨੀਤੀ ਦੀ ਗੱਲ ਕਰੀਏ, ਲੋਕ ਸਭਾ ਚੋਣਾਂ ਦੀ ਗੱਲ ਕਰੀਏ ਤਾਂ 1 ਜੂਨ ਨੂੰ ਜਿਹੜਾ ਕਿ ਲੋਕ ਸਭਾ ਚੋਣਾਂ ਹੋ ਰਹੀਆਂ ਨੇ, ਚੋਣਾਂ ਸਿਖਰ ਤੇ ਨੇ। ਚੋਣਾਂ ਦੀ ਗਰਮੈਸ਼ ਆ ਜਿਹੜੀ ਕਹਿ ਦਈਏ ਵੀ 100 ਡਿਗਰੀ ਦੇ ਲਵੇ ਹੋਈ ਪਈ ਹੈ ਅਤੇ ਉੱਧਰੋਂ ਗਰਮੀ ਵੀ ਕਹਿ ਦਈਏ ਤਾਂ ਉਹ ਵੀ ਲਗਭਗ 40 ਤੋਂ ਪਲੱਸ ਡਿਗਰੀ ਦਾ ਟੈਂਪਰੇਚਰ ਨੋਟ ਕੀਤਾ ਜਾ ਰਿਹਾ ਹੈ। ਪਰ ਫਿਰ ਵੀ ਵੱਡੇ ਵੱਡੇ ਲੀਡਰ ਗਰਮੀ ਨੂੰ ਨਾ ਦੇਖਦੇ ਹੋਏ ਲਗਾਤਾਰ ਜਿਹੜਾ ਚੋਣ ਪ੍ਰਚਾਰ ਕਰ ਰਹੇ ਨੇ। ਸੋ ਮਲੇਰਕੋਟਲਾ ਦੇ ਆਮ ਆਦਮੀ ਪਾਰਟੀ ਦੇ ਸਾਡੇ ਕੋਲ ਇਸ ਸਮੇਂ ਸੀਨੀਅਰ ਏਰੀਆ ਵਾਰਡ ਨੰਬਰ 24 ਦੇ ਸੈਕਟਰੀ ਮੁਹੰਮਦ ਇਮਤਿਆਜ਼ ਜੀ ਸਾਡੇ ਨਾਲ ਬੈਠੇ ਨੇ ਅਤੇ ਦੂਸਰੇ ਪਾਸੇ ਮੇਰੇ ਨਾਲ ਮੁਹੰਮਦ ਸਾਰਕ ਜੀ, ਵਾਰਡ ਨੰਬਰ 24 ਤੋਂ ਜਿਹੜੇ ਕਿ ਯੂਥ ਆਗੂ ਨੇ ਆਮ ਆਦਮੀ ਪਾਰਟੀ ਦੇ, ਉਹ ਵੀ ਸਾਡੇ ਨਾਲ ਹਾਜ਼ਰ ਨੇ। ਇਹਨਾਂ ਨਾਲ ਗੱਲਬਾਤ ਕਰਾਂਗੇ ਮਲੇਰਕੋਟਲਾ ਦੀ ਰਾਜਨੀਤੀ ਦੀ। ਕੀ ਕਹਿੰਦੀ ਹੈ ਮਲੇਰਕੋਟਲਾ ਦੀ ਰਾਜਨੀਤੀ, ਕਿੰਨੀ ਕੁ ਗਰਮ ਹੈ ਅਤੇ ਕਿਹੜੀ ਪਾਰਟੀ ਠੰਡੀ ਹੈ, ਕਿਹੜੀ ਪਾਰਟੀ ਗਰਮ ਹੈ। ਇਮਤਿਆਜ਼ ਜੀ, ਤੁਹਾਡਾ ਸਵਾਗਤ ਹੈ।
ਸ਼ੁਕਰੀਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਤੁਹਾਡਾ ਪ੍ਰੈਸ ਵਾਲਿਆਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਹਾਨੇ ਸਾਨੂੰ ਉਰੇ ਬੁਲਾ ਕੇ ਬੋਲਣ ਦਾ ਮੌਕਾ ਦਿੱਤਾ। ਰਹੀ ਗੱਲ, ਸਾਰਿਆਂ ਨਾਲੋਂ ਪਹਿਲਾਂ ਤਾਂ ਅਸਲਾਮ ਵਾਲੇਕੁਮ, ਸਤਿ ਸ੍ਰੀ ਅਕਾਲ, ਨਮਸਕਾਰ।
ਇਮਤਿਆਜ਼ ਜੀ, ਮੈਂ ਗੱਲ ਸਿੱਧੀ ਸਪਸ਼ਟ ਕਰੂੰਗਾ। ਮਲੇਰਕੋਟਲਾ ਦੇ ਵਿੱਚ ਅੱਜ ਪਹਿਲਾਂ ਇਹ ਦੱਸੋ ਵੀ ਆਮ ਆਦਮੀ ਪਾਰਟੀ ਜਿਹੜੀ ਸਥਿਤੀ ਕਿੰਨੀ ਕੁ ਮਜ਼ਬੂਤ ਹੈ?
ਦੇਖੋ ਸਰ, ਤੁਹਾਨੇ ਬਹੁਤ ਅੱਛਾ ਸਵਾਲ ਪੁੱਛਿਆ ਹੈ। ਮਲੇਰਕੋਟਲੇ ਦੀ ਜਿਹੜੀ ਸਿਆਸਤ ਹੈ, ਮਲੇਰਕੋਟਲੇ ਵਿੱਚ ਆਮ ਆਦਮੀ ਪਾਰਟੀ ਦਾ ਬਹੁਤ ਅੱਛਾ ਰੁਝਾਨ ਹੈ। ਕਿਉਂ? ਅਸੀਂ ਇਹ ਇੱਕ ਛੋਟੀ ਜਿਹੀ ਪਾਰਟੀ ਹੈ, ਕਹਿੰਦੇ ਹੁੰਦੇ ਪੈਰਾਂ ਤੋਂ ਚੱਲਦੀ ਜਾਂਦੀ ਹੋਈ ਜੀ, ਗਰਾਊਂਡ ਲੈਵਲ ਤੋਂ ਚੱਲਦੀ ਹੋਈ ਪਾਰਟੀ ਹੈ ਇਹ। ਇਹਦੇ ਵਿੱਚ ਕੋਈ ਬੜਾ ਨਹੀਂ, ਕੋਈ ਛੋਟਾ ਨਹੀਂ। ਇੱਥੇ ਸਾਨੂੰ ਇੱਕ ਨਾਲ ਹੀ ਸਾਰਾ ਜੋੜਿਆ ਹੋਇਆ ਹੈ। ਅੱਜ ਸਾਡੇ ਮਲੇਰਕੋਟਲੇ ਵਿੱਚ ਜੋ ਵਿਕਾਸ ਕਾਰਜ ਚੱਲ ਰਹੇ ਨੇ, ਇਹ ਸਾਡੇ ਐਮਐਲਏ ਡਾਕਟਰ ਮੁਹੰਮਦ ਜਮੀਲੁਰ ਰਹਿਮਾਨ ਜੀ ਦੀ ਅਗਵਾਈ ਦੇ ਵਿੱਚ ਚੱਲ ਰਹੇ ਨੇ। ਸਾਨੂੰ ਪਹਿਲਾਂ ਕੀ ਸੀਗਾ? ਸੜਕਾਂ ਦਾ ਬਣਨਾ। ਜੀ। ਅੱਜ ਸਾਡੇ ਸ਼ਹਿਰ ਦੀਆਂ ਸੜਕਾਂ ਬਹੁਤ ਅੱਛੀਆਂ ਨੇ। ਕੋਈ ਅੱਜ ਸਾਡੇ ਸ਼ਹਿਰ ਦੇ ਵਿੱਚ ਕੋਈ ਐਸਾ ਕੋਈ ਬਾਜ਼ਾਰ ਜਾਂ ਮੁਹੱਲਾ ਕੋਈ ਐਸਾ ਕੋਈ ਹੋਵੇ ਜਿੱਥੇ ਨਾ ਸੜਕਾਂ ਪਈਆਂ ਹੋਣ। ਸਾਨੂੰ ਪਹਿਲਾਂ ਸਾਨੂੰ ਜਿਹੜੇ ਅਸੀਂ ਆਮ ਆਦਮੀ ਪਾਰਟੀ ਨੇ ਦਿੱਤਾ, ਸਾਨੇ ਪੂਰੇ ਸ਼ਹਿਰ ਦੇ ਵਿੱਚ ਜਿਹੜੀ ਜਗ੍ਹਾ ਦਾ, ਆਪਣੀਆਂ ਸੜਕਾਂ ਦਾ ਬਣਾਉਣਾ, ਸਫਾਈ ਦਾ ਹੋਣਾ, ਇਹ ਸਾਨੂੰ ਬਹੁਤ ਬੜਾ ਮੈਟਰ ਹੈ।
ਸੜਕਾਂ ਮਤਲਬ ਤੁਹਾਡੇ ਹਿਸਾਬ ਨਾਲ ਬਣ ਚੁੱਕੀਆਂ ਸਾਰੀਆਂ?
ਤਕਰੀਬਨ ਬਣ ਚੁੱਕੀਆਂ ਨੇ ਔਰ ਜਿਹੜੀਆਂ ਬਣਨ ਵਾਲੀਆਂ ਨੇ, ਇਹ ਚੋਣ ਜਾਬਤਾ ਜਿਵੇਂ ਹੁਣ ਲੱਗਿਆ ਹੋਇਆ, ਇਸ ਤੋਂ ਬਾਅਦ ਸਾਡੇ ਜਿਹੜੇ ਟੈਂਡਰ ਵਗੈਰਾ ਸਾਰੇ ਪਾਸ ਹੋਏ ਹੋਏ ਨੇ, ਉਹ ਅਸੀਂ ਉਸ ਤੋਂ ਬਾਅਦ, ਇਲੈਕਸ਼ਨ ਤੋਂ ਬਾਅਦ ਜਿਹੜੇ ਹੁਣ ਐਮਪੀ ਦੇ ਚੱਲ ਰਹੇ ਨੇ, ਤਾਂ ਜਿਹੜੇ ਕੁਝ ਰਹਿ ਗਈਆਂ ਕਮੀਆਂ, ਉਹ ਇਨਸ਼ਾਅੱਲਾ ਅਸੀਂ ਪੂਰੀ ਕਰਾਂਗੇ।
ਕਮਲ ਸ਼ਰਮਾ ਰੋਡ ਦੀ ਗੱਲ ਕਰੀਏ ਤਾਂ ਆਪਣੇ ਨੇੜੇ ਹੀ ਹੈ। ਜਦੋਂ ਉੱਥੇ ਸੜਕ ਬਣਨ ਲੱਗੀ, ਕਹਿੰਦੇ ਵੀ ਇੱਕ ਵਾਰੀ ਤਾਂ ਜਿਹੜਾ ਕਿ ਬਾਹਰਲੇ ਦੇਸ਼ਾਂ ਦੀ ਦਿੱਖ ਉਹ ਲੱਗੂਗੀ ਪੂਰੀ।
ਬੇਸ਼ੱਕ ਸਹੀ ਗੱਲ ਹੈ। ਅੱਜ ਪੂਰੇ ਸ਼ਹਿਰ ਦੇ ਵਿੱਚ ਹੋਇਆ ਹੋਇਆ ਕਿ ਵਾਕਈ ਕਮਲ ਸਿਨੇਮਾ ਦਾ ਜਿਹੜਾ ਰੋਡ ਬਣਾਇਆ, ਬਹੁਤ ਅੱਛਾ ਬਣਾਇਆ। ਉੱਥੇ ਲਾਈਟਸ ਦਾ ਬਹੁਤ ਅੱਛਾ ਪ੍ਰਬੰਧ ਹੈ, ਜਿਵੇਂ ਕਿ ਉੱਥੇ ਆਪਣੇ ਦਰਖਤ ਵਗੈਰਾ ਲੱਗੇ ਹੋਏ ਨੇ, ਉੱਥੇ ਲਾਈਟਿੰਗ ਲਾਈ ਹੈ ਗ੍ਰੀਨ ਔਰ ਬਹੁਤ ਅੱਛਾ ਲੱਗ ਰਿਹਾ ਉੱਥੇ।
ਤੇ ਅੱਜ ਗੱਲ ਕਰੀਏ, ਕੋਈ ਸ਼ੱਕ ਨਹੀਂ ਦਰਖਤ ਲੱਗੇ ਨੇ, ਕੋਈ ਸ਼ੱਕ ਨਹੀਂ ਲਾਈਟਿੰਗ ਬਹੁਤ ਵਧੀਆ ਲੱਗੀ ਆ।
ਜੀ।
ਪਰ ਅੱਜ ਗੱਲ ਕਰੀਏ ਤਾਂ ਪਤਾ ਨਹੀਂ ਗਰਮੀ ਜ਼ਿਆਦਾ ਪੈਣੀ ਤਾਂ ਕਰਕੇ ਜਿਹੜੇ ਦਰਖਤ ਨੇ ਮਹਿੰਗੇ ਮਹਿੰਗੇ ਦਰਖਤ ਸੁੱਕੇ ਪਏ ਨੇ ਅੱਜ ਦੀ ਘੜੀ। ਉਹ ਕੀ ਕਾਰਨ ਆ? ਕੋਈ ਉਹਦੇ ਬਾਅਦ ਮਤਲਬ ਉਹਦੀ ਕੇਅਰ ਵਾਸਤੇ ਕੋਈ ਰੱਖਿਆ ਨਹੀਂ ਹੋਇਆ?
ਦੇਖੋ ਸਰ, ਗੱਲ ਇਹ ਹੈ, ਬਹੁਤ ਅੱਛਾ ਸਵਾਲ ਹੈ ਤੁਹਾਡਾ ਇਹ। ਅੱਜ ਇਕੱਲੇ ਮਲੇਰਕੋਟਲੇ 'ਚ ਨਹੀਂ, ਪੂਰੇ ਜਿਵੇਂ ਕਿ ਦਿੱਲੀ 'ਚ ਲਾ ਲਓ ਜਾਂ ਰਾਜਸਥਾਨ ਲਾ ਲਓ, ਜਿੱਥੇ ਵੀ ਲਾ ਲਓ, ਗਰਮੀ ਬਹੁਤ ਪੈ ਰਹੀ ਹੈ। 45, 50, 49 ਡਿਗਰੀ ਹੈ। ਦੇਖੋ, ਫਰਕ ਪੈਂਦਾ ਹੈ, ਜਿਵੇਂ ਆਪਣੇ ਦਰਖਤ ਲੱਗੇ ਹੋਏ ਨੇ, ਇਹਨਾਂ ਦੀ ਸੰਭਾਲ ਸੰਭੂਲ ਨੂੰ ਤਾਂ ਹੀ ਅੱਜ ਜਿਵੇਂ ਕਿ ਹੁਣ IPL ਚੱਲਿਆ ਸੀਗਾ ਫਾਈਨਲ ਮੈਚ, ਉਹਦੇ ਵਿੱਚ ਜਿਹੜਾ ਇੱਕ ਬੋਲਰ ਬਾਲ ਖਾਲੀ ਕਰਾਂਦਾ ਸੀਗਾ ਤਾਂ ਉਹ ਇੱਕ ਰੁੱਖ ਲਗਾਉਂਦਾ ਤੇ ਇੱਕ ਦਰਖਤ ਲਗਾਉਂਦਾ ਸੀਗਾ। ਅਸੀਂ ਵੀ ਆਪਣੇ ਸ਼ਹਿਰ ਮਲੇਰਕੋਟਲੇ ਨੂੰ ਅਪੀਲ ਕਰਾਂਗੇ ਕਿ ਆਪਾਂ ਵੀ ਇੱਕ ਇੱਕ ਆਪਾਂ ਬੂਟਾ ਜਾਂ ਇੱਕ ਇੱਕ ਆਪਾਂ ਦਰਖਤ ਆਪਣੇ ਸ਼ਹਿਰ 'ਚ ਲਗਾਈਏ, ਵੀ ਆਪਾਂ ਹਰਿਆਲੀ ਕਰ ਦਈਏ ਆਪਣੇ
ਉਹ ਵੀ ਲਗਾਈ ਸੀ, ਪਰ ਜਿਹੜੇ ਇਹ ਲੱਗੇ ਹੋਏ ਨੇ ਮਹਿੰਗੇ ਮਹਿੰਗੇ ਦਰਖਤ, ਮੈਂ ਨਾ ਬਾਹਰੋਂ ਮੰਗਵਾਏ ਸੀ, ਇਹਨਾਂ ਦੀ ਵੀ ਕੇਅਰ ਆ ਜਿਹੜੀ ਜ਼ਰੂਰ, ਮੈਂ ਕਹੂੰਗਾ ਆਪਣੇ ਚੈਨਲ ਦੇ ਜ਼ਰੀਏ ਵੀ ਤੁਹਾਡੇ ਜਿਹੜੇ ਕੋਈ ਸੀਨੀਅਰ ਨੇ, ਉਹ ਜ਼ਰੂਰ ਆ ਜਿਹੜੀ ਉਹਨਾਂ ਦੀ ਜਿਹੜੀ ਕੇਅਰ ਹੋਣੀ ਚਾਹੀਦੀ ਹੈ।
ਅਸੀਂ ਜ਼ਰੂਰ, ਤੁਹਾਨੇ ਸਾਨੂੰ ਦੱਸਿਆ, ਇਹਦੇ ਉੱਪਰ ਅਸੀਂ ਪੂਰਾ ਗੌਰ ਕਰਾਂਗੇ। ਅਸੀਂ ਆਪਣੇ MLA ਸਾਹਿਬ ਨੂੰ, ਪ੍ਰਸ਼ਾਸਨ ਤੋਂ ਕਹਾ ਕੇ ਜਿਵੇਂ ਵੀ ਹੋਇਆ ਅਸੀਂ ਇਹਦੀ ਕੇਅਰ
ਤਾਂ ਕਿ ਸ਼ਹਿਰ ਨੂੰ ਸੋਹਣਾ ਦਿਖਣ ਦੇ ਵਿੱਚ ਕੋਈ ਕਮੀ ਨਾ ਆਵੇ।
ਨਹੀਂ, ਕਮੀ ਨਹੀਂ ਆਉਣ ਦੇਵਾਂਗੇ।
ਤੁਹਾਡੇ ਕੋਲ 3 ਸਾਲ ਸਮਾਂ ਪਿਆ ਹਜੇ, ਕੋਈ ਸ਼ੱਕ ਨਹੀਂ ਇਹਦੇ ਵਿੱਚ।
ਜੀ, ਜੀ।
ਸਰ, ਤੁਹਾਡਾ ਸਮਾਂ ਗਾ, ਤੁਸੀਂ ਜਿੰਨਾ ਦਿਲੋਂ ਚਾਹੋ ਤੁਸੀਂ ਮਲੇਰਕੋਟਲਾ ਦਾ ਵਿਕਾਸ ਕਰ ਸਕਦੇ ਹੋ।
ਬੇਸ਼ੱਕ। ਦੇਖੋ, ਸਾਡਾ ਇੱਕੋ ਹੀ ਟਾਰਗੇਟ ਸੀ, ਇੱਕੋ ਹੀ ਟੀਚਾ ਹੈ ਕਿ ਅਸੀਂ ਮਲੇਰਕੋਟਲੇ ਨੂੰ ਹਰਾ ਭਰਾ, ਖੁਸ਼ਹਾਲ ਔਰ ਮੁਹੱਬਤ ਵਾਲਾ ਬਣਾਉਣਾ ਹੈ। ਉਹਦੇ ਨਾਲ ਹੀ ਅਸੀਂ ਅੱਜ ਜਿਹੜੀ ਅਸੀਂ ਆਮ ਆਦਮੀ ਪਾਰਟੀ, ਅੱਜ ਸਾਡੇ ਜਿਹੜੇ MP ਦੇ ਇਲੈਕਸ਼ਨ ਚੱਲ ਰਹੇ ਨੇ, ਅਸੀਂ ਉਹੀ ਮੁੱਦਿਆਂ ਦੇ ਉੱਤੇ ਲੋਕਾਂ ਤੋਂ ਅਪੀਲ ਕਰਕੇ ਵੋਟਾਂ ਮੰਗ ਰਹੇ ਹਾਂ ਜੀ।
ਸਰ, ਤੁਸੀਂ ਕਹਿੰਦੇ ਵੀ ਮਲੇਰਕੋਟਲਾ ਨੂੰ ਵਧੀਆ ਸ਼ਹਿਰ ਬਣਾਉਣਾ। ਗੱਲ ਕਰੀਏ ਤਾਂ ਧਰਮ ਦੀ ਰਾਜਨੀਤੀ ਹਮੇਸ਼ਾ ਜਿਹੜੀ ਰਾਜਨੇਤਾਵਾਂ ਵੱਲੋਂ ਖੇਡੀ ਜਾਂਦੀ ਹੈ। ਮਲੇਰਕੋਟਲਾ ਵਿੱਚ ਵੀ ਗੱਲ ਕਰੀਏ ਤਾਂ ਮੈਂ ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਕੋਈ ਵੀ ਨੇਤਾ ਆਉਂਦਾ ਹਰੇਕ ਧਰਮ ਦੀ ਗੱਲ ਕਰਦਾ ਵੀ ਆਹ ਧਰਮ ਕਰਕੇ ਵੀ ਆਹ ਵਿਰੋਧ ਹੋਇਆ, ਜਾਂ ਕਹਿੰਦੇ ਸਿੱਧੀ ਪੰਜਾਬੀ 'ਚ ਬਾਬਰੀ ਮਸਜਿਦ ਦੀ ਗੱਲ ਕਰ ਲਈਏ ਜਾਂ ਖਾਲਿਸਤਾਨ ਦੀ ਗੱਲ ਕਰੀਏ, ਸਿਮਰਨਜੀਤ ਮਾਨ ਕਰ ਰਹੇ ਨੇ ਲਗਾਤਾਰ, ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਹੈ ਜਿਹੜਾ ਮਲੇਰਕੋਟਲਾ ਜਲਸੇ ਕਰ ਰਹੇ ਨੇ।
ਜੀ।
ਤੁਸੀਂ ਨੌਜਵਾਨ ਹੋ, ਕੀ ਧਰਮ ਦੀ ਰਾਜਨੀਤੀ ਹੋਣੀ ਚਾਹੀਦੀ ਹੈ?
ਦੇਖੋ, ਸਭ ਤੋਂ ਪਹਿਲਾਂ ਮੈਂ ਆਪਣੇ ਸਭ ਵਿਊਅਰ ਦਾ ਅਸਲਾਮ ਵਾਲੇਕੁਮ, ਸਤਿ ਸ੍ਰੀ ਅਕਾਲ, ਨਮਸਤੇ। ਔਰ ਤੁਹਾਡਾ ਜੋ ਸਵਾਲ ਹੈ ਉਹਦੇ ਤੇ ਮੈਂ ਆਉਣਾ।
ਕਿ ਧਰਮ ਦੀ ਰਾਜਨੀਤੀ ਬਿਲਕੁਲ ਵੀ ਨਹੀਂ ਹੋਣੀ ਚਾਹੀਦੀ। ਅੱਜ ਦਾ ਜੋ ਯੁਵਾ ਨੇਤਾ ਹੈ, ਉਹ ਧਰਮ ਦੀ ਰਾਜਨੀਤੀ ਨੂੰ ਬਿਲਕੁਲ ਨਕਾਰ ਚੁੱਕਿਆ ਹੈ। ਯੁਵਾ ਲੋਕ ਸਮਝ ਚੁੱਕੇ ਨੇ। ਕੁਛ ਦੇਖੋ, ਬੀਜੇਪੀ ਹੈ ਜਾਂ ਆਪਣੇ ਇੱਥੋਂ ਕੈਂਡੀਡੇਟ ਨੇ ਸਿਮਰਨਜੀਤ ਸਿੰਘ ਮਾਨ ਜੀ, ਇਹ ਸਿਰਫ ਆਪਾਂ ਕਹਿ ਲਈਏ ਕਿ ਸਿਰਫ ਧਰਮ ਦੀ ਰਾਜਨੀਤੀ ਦੇ ਉੱਤੇ ਹੀ ਸੀਮਿਤ ਨੇ। ਇਹਨਾਂ ਦੀ ਰਾਜਨੀਤੀ ਹੀ ਧਰਮ ਦੇ ਉੱਤੇ ਚੱਲਦੀ ਹੈ। ਅਗਰ ਧਰਮ ਨੂੰ ਆਪਾਂ ਪਰੇ ਕਰ ਦਈਏ ਤਾਂ ਇਹਨਾਂ ਦੀ ਰਾਜਨੀਤੀ ਵੀ ਖਤਮ ਹੋ ਜਾਊਗੀ, ਇਹਨਾਂ ਦਾ ਕੋਈ ਬੇਸ ਨਹੀਂ ਰਹਿਣਾ ਹੈਗਾ। ਇਹ ਸਿਮਰਨਜੀਤ ਸਿੰਘ ਮਾਨ ਦੀ ਸਾਹਿਬ ਦੀ ਆਪਾਂ ਗੱਲ ਕਰ ਲਈਏ, ਉਹ ਸਿਰਫ ਔਰ ਸਿਰਫ ਧਰਮ ਦੇ ਉੱਤੇ ਜਾਂ ਫਿਰ ਆਪਾਂ ਕਹਿ ਲਈਏ ਜੋ ਮੌਤਾਂ ਹੋਈਆਂ, ਸ਼ਹੀਦ ਆਪਣੇ ਦੀਪ ਸਿੱਧੂ ਜੀ ਹੋ ਗਏ, ਮੂਸੇ ਵਾਲਾ ਹੋ ਗਏ ਤੇ ਆਪਣੇ ਕਬੱਡੀ ਪਲੇਅਰ ਸੀਗੇ ਨੰਗਲ ਅੰਬੀਆ ਜੀ, ਸਿਰਫ ਉਹਨਾਂ ਦੇ ਉੱਤੇ ਹੀ ਇਹਨਾਂ ਦੀ ਸਿਆਸਤ ਹੈ।
ਨੰਗਲ
ਉਹਨਾਂ ਦੀ ਸਿੰਪਥੀ ਹੀ, ਜੋ ਉਹਨਾਂ ਦਾ ਇਮੋਸ਼ਨਲ ਕਾਰਡ ਆਪਾਂ ਕਹਿ ਦਈਏ, ਖੇਲ ਕੇ ਇਹ ਪਿਛਲਾ ਇਲੈਕਸ਼ਨ ਜਿੱਤ ਗਏ। ਪਰ ਹੁਣ ਲੋਕ ਦੇਖੋ, ਸੰਗਰੂਰ ਦੇ ਲੋਕ ਬਿਲਕੁਲ ਸਮਝਦਾਰ ਨੇ, ਉਹਨਾਂ ਨੂੰ ਪਤਾ ਹੈ ਕਿ ਇਹਨਾਂ ਦੀ ਸਿਆਸਤ ਕਿੱਥੇ ਹੈ, ਇਹਨਾਂ ਨੇ 2 ਸਾਲਾਂ ਦੇ ਵਿੱਚ ਕੀ ਕੀਤਾ। ਕੋਈ ਇੱਕ ਕੰਮ ਗਿਣਾ ਦੇਣ ਕਿ 2 ਸਾਲਾਂ ਦੇ ਵਿੱਚ ਜੋ ਉਹਨਾਂ ਦਾ 2 ਸਾਲਾਂ ਦਾ ਕਾਰਜਕਾਲ ਰਿਹਾ, ਕਿ 2 ਸਾਲਾਂ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਇਹ ਕੰਮ ਕੀਤਾ। ਠੀਕ ਹੈ ਜੀ। ਤੇ ਸਿਰਫ ਔਰ ਸਿਰਫ ਕਹਿ ਦੇਣਗੇ ਜਾਂ ਬਾਬਰੀ ਮਸਜਿਦ ਜਾਂ ਆਪਾਂ 1984 ਦੰਗਿਆਂ ਦੇ ਉੱਤੇ ਗੱਲ ਕਰਕੇ ਹੀ ਇਹ ਸਿਰਫ ਲੋਕਾਂ ਨੂੰ ਇੱਕ ਆਪਾਂ ਕਹਿ ਦਈਏ ਧਾਰਮਿਕ ਕਾਰਡ ਖੇਲ ਕੇ ਇਹ ਜਿੱਤਣ ਦੀ ਕੋਸ਼ਿਸ਼ ਕਰਦੇ ਨੇ।
ਮਤਲਬ ਦੇਖੋ, ਨੌਜਵਾਨ ਹੈ ਜਿਹੜਾ, ਨੌਜਵਾਨ ਵਰਗ ਹੈ, ਉਹ ਵੀ ਜਿਹੜਾ ਇਹ ਚੀਜ਼ ਦੇ ਮਗਰ ਲੱਗ ਜਾਂਦਾ।
ਦੇਖੋ, ਕੁਝ ਬੰਦੇ ਹੁੰਦੇ ਨੇ ਜੀ, ਹਰ ਬੰਦਾ ਦੇਖੋ ਇੱਕੋ ਜੈਸਾ ਨਹੀਂ ਹੁੰਦਾ। ਕੁਝ ਬੰਦੇ ਹਰ ਧਰਮ ਦੇ ਵਿੱਚ ਹੁੰਦੇ ਨੇ ਜਿਹੜੇ ਉਹਨਾਂ ਨੂੰ ਉਹਨਾਂ ਦੇ ਦਿਲਾਂ ਨਾਲ ਖੇਲਿਆ ਜਾਂਦਾ ਹੈ, ਉਹਨਾਂ ਦੀਆਂ ਭਾਵਨਾਵਾਂ ਨਾਲ ਖੇਲਿਆ ਜਾਂਦਾ ਹੈ, ਉਹਨਾਂ ਨੂੰ ਇਮੋਸ਼ਨਲ ਕਾਰਡ ਖੇਲਿਆ ਜਾਂਦਾ। ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਐਂ ਹੋਇਆ ਸੀ, ਇਹ ਹੋਇਆ ਸੀ, ਬਾਬਰੀ ਮਸਜਿਦ ਦੇ ਟਾਈਮ ਇਹ ਹੋਇਆ ਸੀ, ਉਹ ਹੋਇਆ, ਪਰ ਕੀਤਾ ਕੀ? ਕਰਾਉਣ ਵਾਲੇ ਕੌਣ ਥੇ? ਕਿਹੜੀਆਂ ਸਿਆਸਤ ਖਿਲੀ, ਕੀ ਹੋਇਆ? ਇਹ ਸਿਆਸਤ ਤੋਂ ਉੱਠ ਕੇ ਆਪਾਂ ਆਪਣੇ ਸ਼ਹਿਰ ਨੂੰ, ਆਪਣੇ ਜ਼ਿਲ੍ਹੇ ਨੂੰ ਇੱਕ ਉੱਪਰ ਲੈ ਕੇ ਜਾਣਾ ਹੈ। ਇਹ ਧਾਰਮਿਕ ਦੀ ਜਿਹੜੀ ਰਾਜਨੀਤੀ ਹੈ, ਇਹਨੂੰ ਖਤਮ ਕਰੋ। ਸਾਰੇ ਭਾਈਆਂ ਨੂੰ ਅਪੀਲ ਕਰਦਾ, ਧਰਮ ਦੀ ਰਾਜਨੀਤੀ ਖਤਮ ਕਰਕੇ ਆਪਾਂ ਆਪਣੇ ਜ਼ਿਲ੍ਹੇ ਸੰਗਰੂਰ ਨੂੰ ਇੱਕ ਬਹੁਤ ਹੀ ਅੱਛੇ, ਇਮਾਨਦਾਰ ਔਰ ਬਹੁਤ ਹੀ ਸੂਝਵਾਨ, ਪੜ੍ਹੇ ਲਿਖੇ ਨੌਜਵਾਨ ਆਪਾਂ ਨੂੰ, ਨੌਜਵਾਨ ਹੀ ਨੇ ਮੀਤ ਹੇਰ ਜੀ ਜੋ ਆਪਾਂ ਨੂੰ ਮਿਲੇ ਨੇ, ਆਪਾਂ ਉਹਨਾਂ ਦਾ ਸਾਥ ਦਈਏ। ਤੇ ਦੇਖੋ ਤੁਸੀਂ, ਇੱਕ ਮੈਂ ਤੁਹਾਨੂੰ ਗੱਲ ਕਰਦਾ, ਆਪਣੇ ਸੁਖਪਾਲ ਖਹਿਰਾ ਜੀ ਵੀ ਖੜੇ ਨੇ ਕਾਂਗਰਸ ਦੇ ਵਿੱਚੋਂ, ਤੇ ਉਹਨਾਂ ਦੇ ਬਿਆਨ ਸੁਣ ਲਓ, ਉਹ ਵੀ ਤੁਹਾਨੂੰ ਧਰਮ ਦੀ ਰਾਜਨੀਤੀ ਤੇ ਹੀ ਮਿਲਣਗੇ। ਸਿਮਰਨਜੀਤ ਸਿੰਘ ਮਾਨ ਸਾਹਿਬ ਦੇ ਬਿਆਨ ਨੇ, ਉਹ ਤੁਹਾਨੂੰ ਧਰਮ ਦੀ ਰਾਜਨੀਤੀ ਤੇ ਮਿਲਣਗੇ। ਤੇ ਬੀਜੇਪੀ ਦੇ ਕੈਂਡੀਡੇਟ ਅਰਵਿੰਦ ਖਹਿਰਾ ਜੀ, ਉਹ ਵੀ ਧਰਮ ਦੀ ਰਾਜਨੀਤੀ ਕਰਨਗੇ। ਤੇ ਸਾਡੇ ਜੋ ਕੈਂਡੀਡੇਟ ਨੇ ਸਰਦਾਰ ਮੀਤ ਹੇਰ ਜੀ, ਉਹਨਾਂ ਦੀ ਇੱਕ ਵੀ ਬਿਆਨ ਤੁਹਾਨੂੰ ਧਰਮ ਦੇ ਉੱਤੇ ਨਹੀਂ ਮਿਲੂਗਾ, ਸਿਰਫ ਵਿਕਾਸ ਦੇ ਉੱਤੇ ਮਿਲੂਗਾ, ਕੀਤੇ ਹੋਏ ਕੰਮਾਂ ਦੇ ਉੱਤੇ ਮਿਲੂਗਾ। ਔਰ ਜੋ ਅੱਜ ਸਾਡੀ ਪਾਰਟੀ ਦਾ ਟੀਚਾ ਹੈ, ਉਹ ਸਿਰਫ ਔਰ ਸਿਰਫ ਇਹ ਹੈ ਕਿ ਅਸੀਂ ਆਪਦੇ ਕੀਤੇ ਹੋਏ ਕੰਮਾਂ ਦੇ ਉੱਤੇ ਔਰ ਜੋ ਅਸੀਂ ਵਿਕਾਸ ਕੀਤਾ ਉਹਦੇ ਉੱਤੇ ਵੋਟਾਂ ਮੰਗਣੀਆਂ ਨੇ। ਅਗਰ ਸਾਨੇ ਕੰਮ ਕੀਤਾ ਹੈ ਤਾਂ ਸਾਨੂੰ ਵੋਟ ਪਾਈਓ, ਅਗਰ ਸਾਨੇ ਤੁਹਾਨੂੰ ਕੰਮ ਨਹੀਂ ਕੀਤਾ ਤਾਂ ਸਾਨੂੰ ਵੋਟ ਬਿਲਕੁਲ ਨਾ ਪਾਈਓ।
ਤੁਸੀਂ ਨੌਜਵਾਨ ਆਗੂ ਹੋ, ਸ਼ਹਿਰ ਵਿੱਚ ਵਿਚਰਦੇ ਹੋ, ਕੀ ਮਲੇਰਕੋਟਲੇ ਦਾ ਮੁਸਲਿਮ ਨੌਜਵਾਨ ਜਿਹੜਾ ਜ਼ਿਆਦਾਤਰ ਆਮ ਆਦਮੀ ਪਾਰਟੀ ਦੇ ਜਿਹੜੀਆਂ ਨੀਤੀਆਂ ਤੇ ਖੁਸ਼ ਹੈ?
ਜੀ ਬਿਲਕੁਲ, ਮੁਸਲਿਮ ਨੌਜਵਾਨ, ਤੁਹਾਨੂੰ ਦੱਸ ਦਈਏ ਕਿ 90% ਮੁਸਲਿਮ ਨੌਜਵਾਨ ਆਮ ਆਦਮੀ ਪਾਰਟੀ ਨਾਲ ਲੱਗਿਆ ਹੋਇਆ ਹੈ। ਔਰ 10 ਕੁ ਪਰਸੈਂਟ ਦੇਖੋ ਕੁਝ ਹੁੰਦੇ ਨੇ, ਕੁਝ ਗਰਮ ਦਿਲੀਏ ਹੁੰਦੇ ਨੇ, ਕੁਝ ਭਾਵਨਾਵਾਂ ਨੂੰ ਉਹਨਾਂ ਦੇ ਬ੍ਰੇਨ ਵਾਸ਼ ਕੀਤਾ ਜਾਂਦਾ ਹੈ, ਕੁਝ ਕਿਹਾ ਜਾਂਦਾ ਹੈ, ਉਹ ਬ੍ਰੇਨ ਵਾਸ਼ ਹੋ ਕੇ ਵਿਚਾਰੇ ਕੁਝ ਬੰਦੇ ਸਾਡੇ ਗੁੰਮਰਾਹ ਹੋ ਜਾਂਦੇ ਨੇ। ਤੇ ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਧਰਮ ਦੀ ਰਾਜਨੀਤੀ ਤੋਂ ਛੱਡ ਕੇ ਆਪਣੇ ਸ਼ਹਿਰ ਨੂੰ, ਆਪਣੇ ਜ਼ਿਲ੍ਹੇ ਨੂੰ ਅੱਗੇ ਲੈ ਕੇ ਜਾਣਾ ਹੈ ਆਪਾਂ ਨੇ, ਇਹਦੇ ਲਈ ਆਪਾਂ ਕੰਮ ਕਰੀਏ। ਆਪਾਂ ਆਪਣੇ ਜ਼ਿਲ੍ਹੇ ਨੂੰ ਕਿਵੇਂ ਅੱਗੇ ਲੈ ਕੇ ਜਾਵਾਂਗੇ? ਮੈਂ ਤੁਹਾਨੂੰ ਸਾਰੇ ਭਾਈਆਂ ਨੂੰ ਇਹੀ ਅਪੀਲ ਕਰਦਾ ਕਿ ਤੁਸੀਂ ਧਰਮ ਦੀ ਰਾਜਨੀਤੀ ਛੱਡ ਕੇ ਆਪਣੇ ਸ਼ਹਿਰ ਦੀ ਔਰ ਆਪਣੇ ਜ਼ਿਲ੍ਹੇ ਦੀ, ਆਪਣੇ ਦੇਸ਼ ਦੀ ਤਰੱਕੀ ਵੱਲ ਸੋਚੋ ਕਿ ਆਪਾਂ ਦੇਸ਼ ਨੂੰ ਕਿੱਥੇ ਲੈ ਕੇ ਜਾਣਾ ਹੈ।
ਜੀ।
ਔਰ ਆਪਾਂ ਤੁਹਾਨੂੰ ਦੱਸੀਏ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਆਪਣੇ ਸ਼ਹੀਦ ਭਗਤ ਸਿੰਘ ਜੀ ਨੂੰ ਉਹ ਇੱਕ ਆਤੰਕਵਾਦੀ ਘੋਸ਼ਿਤ ਕਰ ਰਹੇ ਨੇ। ਤੁਸੀਂ ਉਹਦੇ ਤੇ ਦੇਖੋ ਵੀ ਆਪਣੇ ਸ਼ਹੀਦ ਨੂੰ ਆਤੰਕਵਾਦੀ ਦੱਸ ਰਹੇ ਨੇ, ਤੁਸੀਂ ਉਹਦਾ ਬਦਲਾ ਲੈਣਾ ਹੈ। ਜਿਹੜੇ ਆਪਣੇ ਸ਼ਹੀਦ ਨੂੰ ਆਤੰਕਵਾਦੀ ਦੱਸ ਰਹੇ ਨੇ, ਆਪਾਂ ਉਹਨਾਂ ਦਾ ਬਦਲਾ ਲੈਣਾ ਹੈ। ਨੌਜਵਾਨੋ ਉੱਠੋ, ਤੁਸੀਂ ਉੱਠ ਕੇ ਨਾਲ ਲੱਗੋ। ਆਪਣੇ ਸ਼ਹੀਦ ਭਗਤ ਸਿੰਘ ਆਤੰਕਵਾਦੀ ਨਹੀਂ ਥੇ। ਉਹਨਾਂ ਨੇ ਆਪਣੀ ਖਾਤਰ, ਆਪਣੇ ਦੇਸ਼ ਦੀ ਖਾਤਰ ਜਾਨ ਗਵਾਈ ਹੈ। ਇਸ ਕਰਕੇ ਇਹਨਾਂ ਦਾ ਜਿਹੜੇ ਲੀਡਰ ਆਪਣੇ ਭਾਵਨਾਵਾਂ ਨੂੰ ਠੇਸ ਪਹੁੰਚਾ ਰਹੇ ਨੇ, ਇਹਨਾਂ ਦਾ ਆਪਾਂ ਬਦਲਾ ਲੈਣਾ ਹੈ ਔਰ ਖੁੱਲ੍ਹ ਕੇ ਸਰਦਾਰ ਮੀਤ ਹੇਅਰ ਸਾਹਿਬ ਦੀ ਸਪੋਰਟ ਕਰੋ।
ਇਹ ਵੀ ਗੱਲ ਹੈ ਨਾ, ਸਿਮਰਨਜੀਤ ਮਾਨ ਜੀ ਨਾਲ ਜਿਵੇਂ ਨੌਜਵਾਨ ਪਾਪੂਲਰ ਜਿਹੜੇ ਹੋ ਜਾਂਦੇ ਨੇ, ਜਿਵੇਂ ਗੱਲ ਕਰਾਂ ਭਾਨਾ ਸਿੱਧੂ ਗੱਲ ਕਰ ਲਈ ਆਪਾਂ, ਉਹ ਵੀ ਨਾਲ ਦਿਖ ਰਹੇ ਨੇ ਪ੍ਰਚਾਰ ਕਰਦੇ। ਇੱਕ ਹੋਰ ਆ ਮੁੰਡਾ ਨੌਜਵਾਨ, ਜਿਹੜੀ ਪਿਛਲੇ ਰਫ਼ਤਾਰ ਰਾਏ, ਹਨਾ, ਉਹ ਮਤਲਬ ਵੈਸੇ ਹੀ ਕੋਈ ਪਾਪੂਲਰ ਹੋਇਆ ਸੋਸ਼ਲ ਮੀਡੀਆ ਦੇ ਉੱਪਰ, ਉਹ ਵੀ ਕਾਫੀ ਨਾਲ ਪ੍ਰਚਾਰ ਕਰ ਰਿਹਾ।
ਰਫ਼ਤਾਰ। ਹਾਂਜੀ। ਜੀ।
ਇਸ ਤਰ੍ਹਾਂ ਦੇ ਫਿਰ ਨੌਜਵਾਨ ਕਿਵੇਂ ਅੱਗੇ ਆ ਜਾਂਦੇ ਨੇ?
ਇਹ ਸਰ ਪਤਾ ਕੀ ਹੁੰਦਾ, ਇਹਨਾਂ ਦਾ ਅੱਗੇ ਆਉਣ ਦਾ ਕਾਰਨ ਇਹ ਹੁੰਦਾ ਕਿ ਇਹਨਾਂ ਨੂੰ ਫੇਮ ਚਾਹੀਦੀ ਹੁੰਦੀ ਹੈ। ਔਰ ਇੱਥੋਂ ਫੇਮ ਸਸਤੀ ਮਿਲ ਜਾਂਦੀ ਹੈ ਜੀ। ਇੱਕ ਫੇਮ ਆਪਾਂ, ਇੱਕ ਲੀਡਰ ਬਿਲਕੁਲ ਨਿਚਲੇ ਲੈਵਲ ਤੋਂ ਉੱਠ ਕੇ ਜਿਹਨੇ ਉੱਪਰ ਜਾਣਾ ਹੈ, ਮਿਹਨਤ ਕਰਕੇ ਉੱਪਰ ਜਾਣਾ ਹੈ, ਉਹ ਕਮਾ ਕੇ ਮਿਲੇ ਫੇਮ, ਉਹ ਅਲੱਗ ਹੁੰਦੀ ਹੈ ਜੀ। ਠੀਕ ਹੈ। ਤੇ ਦੂਸਰੀ ਗੱਲ, ਜਿਨ੍ਹਾਂ ਨੇ ਐਂ ਗਰਮ ਦਲੀਏ ਨਾਅਰੇ ਦੇ ਤੇ ਇਹ ਕਰਤਾ, ਆਪਾਂ ਟੋਲ ਪਲਾਜ਼ਾ ਜਾ ਕੇ ਟੋਲ ਪਲਾਜ਼ਾ ਵਾਲਿਆਂ ਨੂੰ ਕੁੱਟਤਾ, ਤੇ ਜਾ ਕੇ ਆਪਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕੋਈ ਪੁੱਠਾ ਸਿੱਧਾ ਬੋਲਤਾ ਜਾਂ ਸਰਕਾਰ ਦੇ ਖਿਲਾਫ ਖੜ੍ਹੇ ਹੋ ਗਏ, ਚਾਰ ਬੰਦੇ ਕੋਈ ਹੋਰ ਖੜ੍ਹੇ ਹੋ ਗਏ, ਉਹਨਾਂ ਨੂੰ ਆਪਾਂ ਐਂ ਪੁੱਠਾ ਸਿੱਧਾ ਬੋਲ ਕੇ ਆਪਦੀ ਫੇਮ ਲੈ ਲਈਏ, ਉਹ ਫੇਮ ਨਹੀਂ ਹੁੰਦੀ ਹੈਗੀ।
ਜੀ।
ਉਹ ਫੇਮ ਨਹੀਂ ਹੁੰਦੀ।
ਸਿੱਖਿਆ ਦੇ ਖੇਤਰ ਦੀ ਗੱਲ ਕਰੀਏ ਇਮਤਿਆਜ਼ ਜੀ, ਮੁਸਲਮ ਬੱਚੀਆਂ ਜਿਹੜੀਆਂ ਹੁੰਦੀਆਂ ਨੇ ਹਮੇਸ਼ਾ ਉਹ ਪਰਦੇ ਵਿੱਚ ਰਹਿੰਦੀਆਂ ਨੇ। ਧਰਮ ਆ। ਮਲੇਰਕੋਟਲਾ ਵਿੱਚ ਜਿਹੜਾ ਕਿ ਗਰਲਜ਼ ਸਕੂਲ ਦੀ ਗੱਲ ਕਰੀਏ, ਗਰਲਜ਼ ਕਾਲਜ ਦੀ ਗੱਲ ਕਰੀਏ, ਮੈਡੀਕਲ ਕਾਲਜ ਦੀ ਗੱਲ ਕਰੀਏ, ਜਿਹੜੀਆਂ ਕਿ ਮੁਸਲਮ ਬੱਚੀਆਂ ਦੇ ਲਈ ਜਿਹੜਾ ਕਿ ਇੱਕ ਬਹੁਤ ਵੱਡੀ ਲੋੜ ਆ। ਉਰਦੂ ਅਕੈਡਮੀ ਦੀ ਗੱਲ ਕਰੀਏ ਤਾਂ ਉਹ ਵੀ ਕਹਿੰਦੇ ਵੀ ਜਿਹੜਾ ਉਹ ਇੱਕ ਤਰ੍ਹਾਂ ਦੇ ਨਾਲ ਮਲੇਰਕੋਟਲਾ ਸਰਕਾਰੀ ਕਾਲਜ ਵਿੱਚੋਂ ਖਤਮ। ਇਹ ਕਦੋਂ ਤੱਕ ਸਰਕਾਰ ਜਿਹੜੀ ਸਿੱਖਿਆ ਦੇ ਖੇਤਰ ਦੀ ਗੱਲ ਕਰਕੇ ਅੱਗੇ ਆਈ ਸੀਗੀ, ਕਦੋਂ ਤੱਕ ਇਹ ਜਿਹੜੇ ਆਪਣੇ ਵਾਅਦੇ ਪੂਰੇ ਕਰੂ?
ਦੇਖੋ ਸਰ, ਗੱਲ ਇਹ ਹੈ, ਜਿਹੜੀ ਐਜੂਕੇਸ਼ਨ ਦਾ ਮਸਲਾ ਹੈ ਨਾ, ਅਸੀਂ ਜਿਸ ਟਾਈਮ ਆਪਣੇ ਮੂਹਰੇ ਇਲੈਕਸ਼ਨ ਲੜਿਆ ਸੀਗਾ, ਐਮਐਲਏ ਇਲੈਕਸ਼ਨ ਲੜਿਆ ਸੀਗਾ, ਤਾਂ ਸਾਡਾ ਇੱਕੋ ਹੀ ਟਾਰਗੇਟ ਸੀਗਾ ਪਹਿਲਾਂ ਤਾਂ ਵੀ ਅਸੀਂ ਜਿਹੜੀ ਆਪਾਂ ਨੇ ਗੱਲ ਕਰੀ ਸੀਗੀ ਐਜੂਕੇਸ਼ਨ ਉੱਪਰ, ਹੈਲਥ ਉੱਪਰ। ਦੇਖੋ, ਜਿਹੜੀ ਐਜੂਕੇਸ਼ਨ ਹੈ, ਅੱਜ ਸਾਡੇ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਜੀ ਜਿਹੜੇ ਨੇ, ਇਹਨਾਂ ਨੇ ਸਕੂਲ ਆਫ ਐਮੀਨੈਂਸ ਖੋਲ੍ਹੇ ਨੇ।
ਜੀ।
ਦੇਖੋ, ਇਹਦਾ ਸਾਨੂੰ ਬਹੁਤ ਫਾਇਦਾ ਹੋਊਗਾ। ਔਰ ਉਸ ਤੋਂ ਬਾਅਦ ਜਿਹੜੇ ਹੁਣ ਸਾਡਾ ਉਰੇ ਕੰਨਿਆ ਸਕੂਲ ਜਿਹੜਾ ਸਾਡੇ ਉਸ ਟਾਈਮ ਲੋਕ ਸਭਾ ਦੇ ਵਿੱਚ ਸਾਡੇ ਜਿਸ ਟਾਈਮ ਸਾਡੇ ਭਗਵੰਤ ਮਾਨ ਜੀ ਐਮਪੀ ਹੁੰਦੇ ਸੀਗੇ, ਉਹਨਾਂ ਨੇ ਉੱਥੇ ਇੱਕ ਮੁੱਦਾ ਉਠਾਇਆ ਸੀਗਾ ਕੰਨਿਆ ਸਕੂਲ ਦਾ ਵੀ ਦੋ ਸ਼ਿਫਟਾਂ ਦੇ ਵਿੱਚ ਕੰਮ ਤੇ ਉੱਥੇ ਬੱਚੇ ਪੜ੍ਹਦੇ ਨੇ। ਫਿਰ ਉੱਥੇ ਉਹਨਾਂ ਨੇ ਪਾਸ ਕਰਵਾਇਆ ਔਰ ਇਹ ਬਿਲਡਿੰਗ ਸਾਡੀ ਤਕਰੀਬਨ ਬਣ ਚੁੱਕੀ ਹੈ। ਔਰ ਸਾਨੂੰ ਉਮੀਦ ਹੈ ਕਿ ਇਲੈਕਸ਼ਨ ਤੋਂ ਫੌਰਨ ਬਾਅਦ ਅਸੀਂ ਸਾਡੇ ਮੁੱਖ ਮੰਤਰੀ ਸਾਹਿਬ ਤੋਂ ਟਾਈਮ ਲੈ ਕੇ ਇਹਨਾਂ ਦਾ ਉਦਘਾਟਨ ਕਰਕੇ ਔਰ ਸਾਡੇ ਜਿਹੜੇ ਸ਼ਹਿਰ ਮਲੇਰਕੋਟਲੇ ਦੀ ਐਜੂਕੇਸ਼ਨ ਦੇ ਉੱਪਰ ਹੈ, ਖਾਸ ਕਰ ਸਾਡੀ ਬੱਚੀਆਂ ਉੱਪਰ, ਇਹਦਾ ਸਾਨੂੰ ਬਹੁਤ ਫਾਇਦਾ ਹੋਊਗਾ, ਕਿਉਂ ਜਿਹੜਾ ਕੰਨਿਆ ਸਕੂਲ ਆ ਉਹ ਸਾਡੀ ਕੁੜੀਆਂ ਦਾ ਹੀ ਹੈ।
ਜੀ।
ਸਾਨੂੰ ਬਹੁਤ ਫਾਇਦਾ ਹੋਊਗਾ ਔਰ ਸਾਡੇ ਸ਼ਹਿਰ, ਸਾਡੇ ਆਵਾਮ ਦੇ, ਸਾਡੇ ਮਲੇਰਕੋਟਲੇ, ਸਾਡੀ ਆਪਣੀ ਬੱਚੀਆਂ ਦਾ ਬਹੁਤ ਅੱਛਾ ਫਾਇਦਾ ਹੋਣਾ। ਇੱਥੇ ਡਾਕਟਰ, ਆਈਏਐਸ, ਆਈਪੀਐਸ ਸਾਰੇ ਕੋਈ ਬੱਚੇ ਉਰੇ ਬਣ ਕੇ ਇਹਨਾਂ ਦਾ ਬਣ ਸਕਦੇ ਨੇ।
ਜੀ।
ਸਾਨੂੰ ਬਹੁਤ ਫਾਇਦਾ ਹੋਊਗਾ ਇਹਦੇ 'ਚ।
ਮੈਡੀਕਲ ਦੀ ਗੱਲ ਕਰੀਏ ਤਾਂ ਮੇਨ ਮੁੱਦਿਆਂ ਦੇਖੋ, ਇਹ ਸਰਕਾਰ ਵੀ ਜਦੋਂ ਆਈ ਸੀ, ਇਹੀ ਮੁੱਦੇ ਲੈ ਕੇ ਵਾਅਦੇ ਕਰਕੇ ਆਈ ਸੀ।
ਸਰ, ਬਿਲਕੁਲ ਸਹੀ ਹੈ।
ਪਿਛਲੇ ਲੰਮੇ ਸਮੇਂ ਤੋਂ ਲੈ ਕੇ ਜਿਹੜਾ ਸਰਕਾਰੀ ਹਸਪਤਾਲ ਦਾ ਮੁੱਦਾ ਭਖਦਾ ਰਿਹਾ, ਅੱਜ ਕੋਈ ਵੀ ਮਲੇਰਕੋਟਲੇ ਦੀ ਇੰਟਰਵਿਊ ਹੋਵੇ, ਕਿਸੇ ਵੀ ਪਾਰਟੀ ਦੇ ਛੋਟੇ ਨੇਤਾ ਦੀ ਹੋਵੇ, ਵੱਡੇ ਨੇਤਾ ਦੀ ਹੋਵੇ, ਤਾਂ ਮੈਡੀਕਲ ਜਿਹੜਾ ਸਰਕਾਰੀ ਹਸਪਤਾਲ ਦਾ ਜਿਹੜਾ ਕਿ ਮੁੱਦਾ ਵਿੱਚ ਆਉਂਦਾ ਹੀ ਆਉਂਦਾ ਵਾ। ਤੁਸੀਂ ਕਿਵੇਂ ਦੇਖਦੇ ਹੋ? ਇਮਾਨਦਾਰੀ ਨਾਲ ਦੱਸਿਓ।
ਸਰ, ਗੱਲ
ਵੀ ਡਾਕਟਰ ਪੂਰੇ ਨੇ ਕਿ ਨਹੀਂ ਪੂਰੇ?
ਸੁਣੋ, ਗੱਲ ਸਰ ਇਹ ਹੈ, ਜਿਹੜਾ ਮੈਡੀਕਲ ਕਾਲਜ ਸਮਝ ਲਓ, ਜਿਹੜੇ ਹੁਣ ਸਾਨੇ ਜਿਹੜੇ ਆਪਣੀ ਜਗ੍ਹਾ ਪਾਸ ਕਰਵਾਈ ਹੋਈ ਹੈ, ਜਿਹੜਾ ਸਾਡੀ ਹੁਣ ਜਗ੍ਹਾ ਸਾਡੀ ਓਕੇ ਹੋਈ ਹੋਈ ਹੈ, ਇਹ ਇਲੈਕਸ਼ਨ ਤੋਂ ਬਾਅਦ ਸਾਡੇ ਐਮਐਲਏ ਜਮੀਲੁਰ ਰਹਿਮਾਨ ਜੀ ਨੇ ਵੀ ਕਿਹਾ ਕਿ ਇਹਦਾ ਅਸੀਂ ਫੌਰਨ ਕੰਮ ਸਟਾਰਟ ਕਰਵਾਵਾਂਗੇ। ਔਰ ਉਸ ਤੋਂ ਬਾਅਦ ਜਿਸ ਟਾਈਮ ਇਹ ਸਟਾਰਟ ਹੋ ਗਿਆ, ਸਾਡੇ ਕਾਲਜ ਦਾ ਵੀ, ਸਾਡੇ ਮੈਡੀਕਲ ਦਾ ਵੀ ਔਰ ਸਾਡੇ ਹਸਪੀਟਲ ਨੂੰ ਸਾਨੂੰ ਬਹੁਤ ਫਾਇਦਾ ਹੋਊਗਾ ਜੀ। ਰਹੀ ਗੱਲ ਜਿਹੜੀ ਵੀ ਹਸਪੀਟਲ ਵਿੱਚ ਡਾਕਟਰ ਹੋਣਾ ਨਾ ਹੋਣਾ, ਦੇਖੋ ਸਰ, ਇਹ ਤੁਹਾਨੂੰ ਵੀ ਪਤਾ ਹੈ, ਪੂਰੇ ਸ਼ਹਿਰ ਮਲੇਰਕੋਟਲੇ ਨੂੰ ਵੀ ਪਤਾ ਹੈ ਕਿ ਡਾਕਟਰ ਆਏ ਵੀ ਨੇ ਔਰ ਉਹਨਾਂ ਨੂੰ ਲੈਟਰ ਵੀ ਦਿੱਤੇ ਗਏ ਨੇ।
ਜੀ।
ਸਾਰੇ ਡਾਕਟਰ ਆ ਰਹੇ ਨੇ।
ਫੋਟੋ ਵਾਇਰਲ ਹੋਈਆਂ ਨੇ।
ਮਗਰ ਜਿਵੇਂ ਆਪੋਜੀਸ਼ਨ ਵਾਲੇ ਨੇ, ਇਹ ਆ ਨਹੀਂ ਰਹੇ ਜੀ, ਇਹ ਐ ਨਹੀਂ ਕਰ ਰਹੇ। ਸਰ, ਇਹ ਸਾਰਿਆਂ ਨੂੰ ਪਤਾ ਹੈ ਕਿ ਇਹ ਜੁਆਇਨਿੰਗ ਵੀ ਕਰ ਚੁੱਕੇ ਨੇ।
ਜੀ।
ਡਾਕਟਰ ਹੌਲੀ ਹੌਲੀ ਆ ਵੀ ਰਹੇ ਨੇ ਔਰ ਸਾਨੂੰ ਪੂਰੀ ਉਮੀਦ ਹੈ ਸਾਡੇ ਐਮਐਲਏ ਸਾਹਿਬ ਇਸ ਕੰਮ ਦੇ ਉੱਤੇ ਪੂਰੇ ਡਟ ਕੇ ਕੰਮ ਕਰਨਗੇ।
12 ਡਾਕਟਰਾਂ ਦੀ ਲਿਸਟ ਹੈ ਜਿਹੜੀ ਸਰਕਾਰੀ ਹਸਪਤਾਲ ਦੇ ਬਾਹਰ ਲੱਗੀ ਹੋਈ ਆ, ਡਾਕਟਰ ਦੇ ਨੰਬਰ, ਨਾਮ, ਫੋਟੋ ਲੱਗੀ ਹੋਏ ਨੇ।
ਜੀ।
ਅੱਜ ਉਹ 12 ਦੇ 12 ਡਾਕਟਰ ਸਾਹਿਬਾਨ ਮਲੇਰਕੋਟਲਾ ਵਿੱਚ ਹੈ ਉੱਥੇ?
ਜੀ, ਹੈਗੇ ਨੇ। ਹੈਗੇ ਨੇ ਜੀ। ਬਾਕੀ ਅਸੀਂ ਜਿਸ ਹੁਣ ਐਮਪੀ ਦਾ ਇਲੈਕਸ਼ਨ ਤੋਂ ਬਾਅਦ, ਚੋਣ ਜਾਬਤਾ ਤੋਂ ਖਤਮ ਹੋਣ ਤੋਂ ਬਾਅਦ ਅਸੀਂ ਖਾਸ ਤੌਰ ਤੇ ਆਪਣੇ ਹਸਪੀਟਲ ਦੇ ਉੱਪਰ ਜ਼ਿਆਦਾ ਧਿਆਨ ਦੇਵਾਂਗੇ, ਕਿਉਂ ਆਮ ਲੋਕਾਂ ਨੂੰ ਫੈਸਿਲਿਟੀਆਂ ਬਹੁਤ ਜ਼ਿਆਦਾ ਮਿਲਣ ਕਿਸੇ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਜੀ,
ਅਸੀਂ ਅੱਗੇ ਵੀ ਪਹਿਲਾਂ ਵੀ ਸਾਡੇ ਹੈਲਥ ਮਿਨਿਸਟਰ ਨੇ ਬਲਬੀਰ ਜੀ, ਅਸੀਂ ਉਹਨਾਂ ਨਾਲ ਵੀ ਗੱਲ ਕਰੀ ਸੀ ਵੀ ਸਾਨੂੰ ਵੱਧ ਤੋਂ ਵੱਧ ਡਾਕਟਰ ਪ੍ਰੋਵਾਈਡ ਕਰੋ, ਔਰ ਸਾਨੂੰ ਉਮੀਦ ਹੈ ਕਿ ਐਮਪੀ ਦੇ ਇਲੈਕਸ਼ਨਾਂ ਤੋਂ ਬਾਅਦ ਅਸੀਂ ਡਾਕਟਰ ਬਹੁਤ ਛੇਤੀ ਹੋਰ ਜ਼ਿਆਦਾ ਲੈ ਕੇ ਆਵਾਂਗੇ।
ਤੁਸੀਂ ਨੌਜਵਾਨ ਹੋ, ਤੁਹਾਡੀ ਨੌਜਵਾਨ ਸੋਚ ਦੀ ਗੱਲ ਕਰੀਏ ਤਾਂ ਤੁਸੀਂ ਮਲੇਰਕੋਟਲੇ ਲਈ ਤੁਹਾਡੇ ਦਿਲ 'ਚ ਕੀ ਤੁਸੀਂ ਕਰਨਾ ਚਾਹੁੰਦੇ ਹੋ ਆਪਣੀ ਪਾਰਟੀ ਤੋਂ? ਦੇਖੋ, ਨੌਜਵਾਨ ਦਾ ਹੁੰਦਾ ਆਗੂ ਦਾ ਵੀ ਅਸੀਂ ਆਪਣੇ ਸ਼ਹਿਰ ਲਈ, ਆਪਣੇ ਸ਼ਹਿਰ ਵਾਸੀਆਂ ਲਈ ਕੁਝ ਕਰਵਾਈਏ, ਤੁਹਾਡੇ ਦਿਲ 'ਚ ਕੀ ਉਮੀਦਾਂ ਨੇ ਸ਼ਹਿਰ ਲਈ?
ਦੇਖੋ ਸਰ, ਪਹਿਲੀ ਗੱਲ ਤਾਂ ਇਹ ਹੈ ਕਿ ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਇੱਕ ਸਾਡਾ ਜਿਹੜਾ ਮਲੇਰਕੋਟਲਾ ਸ਼ਹਿਰ ਹੈ, ਇੱਕ ਗੁਲਦਸਤੇ ਦੀ ਤਰ੍ਹਾਂ ਰਹੇ। ਇੱਥੇ ਸਾਰੇ ਧਰਮ, ਅੱਜ ਤੱਕ ਦੇਖੋ 47 ਵੀ ਹੋਈ, 84 ਵੀ ਹੋਈ ਔਰ ਉਹਦੀ ਬਾਅਦ 92 ਵੀ ਹੋਇਆ, ਅੱਜ ਤੱਕ ਮਲੇਰਕੋਟਲੇ ਦੇ ਵਿੱਚ ਇੱਕ ਵੀ ਦੰਗਾ ਨਹੀਂ ਹੋਇਆ ਹੈਗਾ। ਇਹ ਸਾਡੀ ਜੋ ਗੁਲਦਸਤਾ ਹੈ, ਅਸੀਂ ਇਹ ਗੁਲਦਸਤੇ ਨੂੰ ਇੱਕ ਕਾਇਮ ਕਰਨਾ ਚਾਹੁੰਦੇ ਹਾਂ। ਸਾਡਾ ਪਾਰਟੀ ਤੋਂ ਇਹੀ ਮੰਗ ਹੈ ਕਿ ਇਹਨੂੰ ਗੁਲਦਸਤੇ ਦੀ ਤਰ੍ਹਾਂ ਹੀ ਰੱਖਿਆ ਜਾਵੇ। ਤੇ ਦੂਸਰੀ ਗੱਲ ਕਿ ਨੌਜਵਾਨਾਂ ਵਾਸਤੇ ਅੱਜ ਦਾ ਜੋ ਯੂਥ ਹੈ ਤੇ ਜੋ ਪਿਛਲੀਆਂ ਸਰਕਾਰਾਂ ਨੇ ਹੁਣ ਤੱਕ ਕੀਤਾ ਕਿ ਸਾਡਾ ਯੂਥ ਨਸ਼ੇ ਦੇ ਵਿੱਚ, ਦਲਦਲ ਦੇ ਵਿੱਚ ਘੁਸਿਆ ਜਾ ਰਿਹਾ ਹੈ। ਅਸੀਂ ਆਪਦੀ ਪਾਰਟੀ ਨੂੰ ਇਹੀ ਮੰਗ ਕਰਦੇ ਹਾਂ। ਦੇਖੋ, ਹੁਣ ਤੱਕ ਸਾਡੀ ਪਾਰਟੀ ਬਹੁਤ ਕੰਮ ਕਰ ਚੁੱਕੀ ਹੈ ਇਸ ਹੱਦ ਤੱਕ ਕਿ ਨਸ਼ੇ ਦੇ ਦਲਦਲ ਦੇ ਵਿੱਚੋਂ ਅਸੀਂ ਕਿਵੇਂ ਨੌਜਵਾਨਾਂ ਨੂੰ ਕੱਢਣਾ ਹੈ। ਉਹਦੇ ਲਈ ਸਾਡੇ ਆਪਣੇ ਜੋ ਸਾਡੇ ਉਮੀਦਵਾਰ ਨੇ ਸਰਦਾਰ ਗੁਰਮੀਤ ਸਿੰਘ ਮੀਤ ਹੇਰ ਜੀ, ਉਹਨਾਂ ਨੇ ਆਪਣੇ ਸਟੇਡੀਅਮ ਦੇ ਵਿੱਚ ਇੱਕ ਬਾਕਸਿੰਗ ਸ਼ੈੱਡ ਵੀ ਪਵਾ ਕੇ ਦਿੱਤਾ ਔਰ ਖੇਡਾਂ ਦੇ ਪ੍ਰਤੀ ਜੋ ਖੇਡ ਮੰਤਰੀ ਨੇ ਕਿ ਨੌਜਵਾਨਾਂ ਨੂੰ ਖੇਡਾਂ ਦੇ ਵਿੱਚ ਲਿਆਇਆ ਜਾਵੇ, ਉਹਨਾਂ ਨੂੰ ਖੇਡਾਂ ਪ੍ਰਤੀ ਉਤਸ਼ਾਹਿਤ ਕੀਤਾ ਜਾਵੇ ਤਾਂ ਕਿ ਉਹ ਨਸ਼ੇ ਨੂੰ ਛੱਡ ਸਕਣ। ਇਸ ਲਈ ਅਸੀਂ ਸਰਕਾਰ ਤੋਂ, ਆਪਦੀ ਪਾਰਟੀ ਤੋਂ ਇਹੀ ਮੰਗ ਕਰਦੇ ਹਾਂ ਕਿ ਨੌਜਵਾਨਾਂ ਨੂੰ ਕਿਵੇਂ ਇਸ ਦਲਦਲ ਦੇ ਵਿੱਚੋਂ ਕੱਢਿਆ ਜਾਵੇ। ਉਹਦੇ ਲਈ ਉਪਰਾਲੇ ਸਰਕਾਰ ਸਾਡੀ ਕਰ ਰਹੀ ਹੈ ਔਰ ਇਨਸ਼ਾਅੱਲਾ ਇਸ ਤੋਂ ਵਧੀਆ ਹੋਰ ਕਰਾਂਗੇ।
ਕਿੰਨਾ ਹੋ ਗਿਆ, ਕਿੰਨੇ ਹੋ ਗਏ? ਅੱਧਾ ਇੱਕ ਮਿੰਟ। ਮਲੇਰਕੋਟਲਾ ਇੱਕ ਇਤਿਹਾਸਕ ਸ਼ਹਿਰ ਆ, ਹਿਸਟੋਰੀਕਲ ਸ਼ਹਿਰ ਆ। ਤੁਸੀਂ ਮਲੇਰਕੋਟਲਾ ਦੇ ਵਿੱਚ ਅਨੇਕਾਂ ਥਾਵਾਂ ਗੱਲ ਕਰੀਏ ਤਾਂ ਜਿਵੇਂ ਰਾਜੇ ਦਾ ਬਾਗ ਦੇਖੀਏ ਨਾ, ਸੀਸ ਮਹਿਲ ਦੇਖੀਏ, ਹੋਰ ਬਹੁਤ ਵਧੀਆ ਵਧੀਆ ਥਾਵਾਂ ਨੇ ਜਿਹੜੀਆਂ ਕਿ ਇੱਕ ਸਾਂਭਣ ਯੋਗ ਨੇ। ਇਹਦੇ ਲਈ ਪਾਰਟੀ ਤਾਂ ਐਮਐਲਏ ਸਾਹਿਬਾਨ ਵੱਲੋਂ ਪਿਛਲੇ ਸਮੇਂ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਵੀ ਉਠਾਇਆ ਗਿਆ ਸੀਗਾ ਵੀ ਇਸ ਵੱਲ ਧਿਆਨ ਦਿੱਤਾ ਜਾਵੇ ਵੀ ਇੱਕ ਹਿਸਟੋਰੀਕਲ ਸ਼ਹਿਰ ਆ ਜਿਹੜਾ ਮਲੇਰਕੋਟਲਾ ਬਣੇ। ਆਉਣ ਵਾਲੇ ਸਮੇਂ 'ਚ ਕੋਈ ਉਮੀਦ ਹੈ ਇਸ ਸੰਬੰਧ ਵਿੱਚ?
ਜੀ ਸਰ, ਬਹੁਤ ਉਮੀਦਾਂ ਨੇ ਸਾਨੂੰ। ਜਿਵੇਂ ਕਿ ਸਾਡਾ ਸ਼ਹਿਰ ਹੈ, ਇਤਿਹਾਸਿਕ ਸ਼ਹਿਰ ਹੈ। ਇਹ ਸਾਡਾ ਜਿਹੜਾ ਸ਼ਹਿਰ ਹੈ, ਇਹ ਹਾਂ ਦੇ ਨਾਰੇ ਦੀ ਧਰਤੀ ਹੈ। ਇਹਦੇ ਵਿੱਚ ਜਿਵੇਂ ਕਿ ਸਾਡੀ ਈਦਗਾਹ ਹੋ ਗਈ, ਬਹੁਤ ਮਸ਼ਹੂਰ ਹੈ, ਔਰ ਸਾਡੇ ਕਿਲੇ ਹੋ ਗਏ ਵੀ ਬਹੁਤ ਮਸ਼ਹੂਰ ਨੇ। ਅਸੀਂ ਵੀ ਉਮੀਦ ਹੈ ਸਾਨੂੰ ਆਪਣੀ ਪੂਰੀ ਪਾਰਟੀ ਦੇ ਉੱਪਰ, ਸਾਡੀ ਹਾਈ ਕਮਾਂਡ ਦੇ ਉੱਪਰ ਕਿ ਅਸੀਂ ਆਪਣੇ ਸ਼ਹਿਰ ਦੇ ਜਿੰਨੇ ਵੀ ਰਿਆਸਤਾਂ ਨੇ, ਜਿੰਨੇ ਵੀ, ਇਹਨੂੰ ਅਸੀਂ ਡਿਵੈਲਪਮੈਂਟ ਕਰਾ ਕੇ ਆਪਣੇ ਸ਼ਹਿਰ ਨੂੰ ਇੱਕ ਅੱਛਾ ਸ਼ਹਿਰ ਬਣਾਉਣ ਦੀ ਕੋਸ਼ਿਸ਼ ਕਰਾਂਗੇ।
ਮਲੇਰਕੋਟਲਾ ਦੀ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ ਜ਼ਿਆਦਾਤਰ ਕਹਿੰਦੇ ਵੀ ਬਹੁਤ ਖਿੰਡੇ ਨੇ ਆਪਸ ਵਿੱਚ, ਵੀ ਕਈ ਧੜੇਬੰਦੀਆਂ ਹੋਈਆਂ ਪਈਆਂ ਨੇ, ਕੀ ਸੱਚ ਹੈ ਇਹ?
ਨਹੀਂ ਜੀ, ਬਿਲਕੁਲ ਝੂਠ ਹੈ। ਇਹ ਇੱਕ ਵਿਰੋਧੀਆਂ ਦੀ ਚਾਲ ਹੈ। ਅਸੀਂ ਕੋਈ ਅਲੱਗ ਨਹੀਂ, ਅਸੀਂ ਇਕੱਠੇ ਹਾਂ। ਸਾਡੀਆਂ ਇਕੱਠੀਆਂ ਮੀਟਿੰਗਾਂ ਚੱਲਦੀਆਂ ਨੇ, ਸਾਡੇ ਇਕੱਠੇ ਡੋਰ ਟੂ ਡੋਰ ਚੱਲਦੇ ਨੇ। ਹਰ ਬੰਦੇ ਦੀ, ਸਾਡੀ ਪਾਰਟੀ ਨੇ ਹਰ ਵਰਕਰ ਦੀ, ਹਰ ਵਲੰਟੀਅਰ ਦੀ ਇੱਕ ਡਿਊਟੀ ਲਾਈ ਹੋਈ ਹੈ, ਉਹ ਸਭ ਡਿਊਟੀਆਂ ਆਪਣੀਆਂ ਪੂਰੀਆਂ ਕਰ ਰਹੇ ਨੇ। ਔਰ ਸਾਰੇ ਹੀ ਅਸੀਂ ਵਰਕਰ ਜਿੰਨੇ ਵੀ ਹਾਂ, ਅਸੀਂ ਮਾਨ ਸਾਹਿਬ ਨੂੰ ਇਹ ਇੱਕ ਵਿਸ਼ਵਾਸ ਦਿਲਾਉਂਦੇ ਹਾਂ ਕਿ ਤੁਹਾਡੀ ਇਹ ਸੀਟ ਅਸੀਂ ਜਿੱਤ ਕੇ ਉਹਨਾਂ ਦੀ ਝੋਲੀ ਪਾਵਾਂਗੇ।
ਇਮਤਿਆਜ਼ ਜੀ, ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ?
ਮੈਸੇਜ ਤਾਂ ਮੈਂ ਆਪਣੇ ਸ਼ਹਿਰ ਮਲੇਰਕੋਟਲੇ ਨੂੰ, ਜ਼ਿਲ੍ਹਾ ਜਿਹੜਾ ਸਾਡਾ ਮਲੇਰਕੋਟਲਾ ਜ਼ਿਲ੍ਹਾ ਹੈ, ਇੱਕੋ ਹੀ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਮਲੇਰਕੋਟਲੇ ਵਾਲਿਓ, ਆਪਣੇ ਜਿਹੜੀ ਵੋਟ ਦਾ ਅਧਿਕਾਰ ਹੈ, ਇਹ ਹੱਕ ਔਰ ਸੱਚ ਨੂੰ ਦੇਵੋ। ਕਿਉਂ ਆਮ ਆਦਮੀ ਪਾਰਟੀ ਨੇ ਸ਼ਹਿਰ ਦੇ ਵਿੱਚ, ਪੰਜਾਬ ਦੇ ਵਿੱਚ ਸਾਰੇ ਕਿਤੇ ਅੱਛਾ ਕੰਮ ਕੀਤਾ ਹੈ। ਉਹਦੇ ਆਧਾਰ ਤੇ ਸਾਡੇ ਅਗਰ ਸ਼ਹਿਰ ਦੀ ਆਪਾਂ ਡਿਵੈਲਪਮੈਂਟ ਕਰਨਾ ਚਾਹੁੰਦੇ ਹਾਂ, ਤਾਂ ਤੁਸੀਂ ਸਾਡੇ ਜਿਹੜੇ ਐਮਪੀ, ਸਾਡੇ ਜਿਹੜੇ ਕੈਂਡੀਡੇਟ ਹੈ ਮੀਤ ਜੀ ਨੂੰ ਬਹੁਤ ਮਤ ਜਿਹੜੀ ਆਪਣੀ ਪੂਰੀ ਵੋਟਾਂ ਪਾ ਕੇ ਪਵਾਓ ਔਰ ਆਪਾਂ ਆਪਣੇ ਸ਼ਹਿਰ ਦੀ ਡਿਵੈਲਪਮੈਂਟ ਨੂੰ ਅੱਛੇ ਕਰੋ।
ਸ਼ੁਕਰੀਆ ਜੀ, ਧੰਨਵਾਦ ਜੀ। ਸੋ ਮੈਂ ਦਰਸ਼ਕਾਂ ਨੂੰ ਜ਼ਰੂਰ ਇਹ ਬੇਨਤੀ ਕਰੂੰਗਾ ਕਿ 1 ਜੂਨ ਨੂੰ ਜਿਹੜੀਆਂ ਕਿ ਚੋਣਾਂ ਹੋ ਰਹੀਆਂ ਨੇ, ਸੋ ਚੋਣਾਂ ਜਿਹੜਾ ਆਪਣਾ ਅਧਿਕਾਰ ਹੈ, ਆਪਣੇ ਕੋਲੇ ਇੱਕ ਇਹੀ ਤਾਕਤ ਹੈ ਕਿ ਅਸੀਂ ਵੋਟ ਪਾਈਏ। ਸੋ ਜ਼ਰੂਰ ਹੈ ਜਿਹੜਾ ਕਿ ਆਪਦਾ ਸਮੇਂ ਅਨੁਸਾਰ ਜਾ ਕੇ, ਵੈਸੇ ਤਾਂ ਪ੍ਰਸ਼ਾਸਨ ਨੇ ਜਿਹੜੇ ਬਹੁਤ ਵਧੀਆ ਪ੍ਰਬੰਧ ਕਰੇ ਨੇ ਉੱਥੇ, ਜਿਵੇਂ ਕਿ ਪਾਣੀ ਦੇ, ਠੰਡਾ ਪਾਣੀ ਦਾ ਜਾਂ ਛਾਂ ਦਾ ਬਹੁਤ ਵਧੀਆ ਪ੍ਰਬੰਧ ਕਰੇ ਨੇ। ਜ਼ਰੂਰ ਬੇਨਤੀ ਕਰੂੰਗਾ ਮੈਂ ਜ਼ਰੂਰ ਇਹ ਕਿ ਜਿਹੜਾ ਆਪਣੇ ਵੋਟ ਦਾ ਅਧਿਕਾਰ ਹੈ, ਜ਼ਰੂਰ ਤੁਸੀਂ ਵੋਟ ਪਾਓ ਜੀ। ਧੰਨਵਾਦ ਜੀ।